ਕਿਸਾਨ ਆਗੂਆਂ ਦੇ ਵੱਲੋਂ ਜਿੱਥੇ ਵੱਡਾ ਇਕੱਠ ਕੀਤਾ ਜਾ ਰਿਹਾ, ਉੱਥੇ ਹੀ ਤੁਸੀਂ ਵੇਖ ਸਕਦੇ ਹੋ ਜੋ ਕਿਸਾਨ ਇੱਥੇ ਧਰਨੇ ਦੇ ਮੌਜੂਦ ਨੇ, ਉਹਨਾਂ ਦੇ ਲਈ ਵਿਸ਼ੇਸ਼ ਤੌਰ ਤੇ ਕਿੰਨੂ ਤੇ ਜਲੇਬੀਆਂ ਵੰਡੀਆਂ ਜਾ ਰਹੀਆਂ ਨੇ। ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਕਿਸਾਨੀ ਅੰਦੋਲਨ ਵੇਲੇ ਵੀ ਵੇਖਿਆ ਸੀ ਕਿ ਵੱਖ-ਵੱਖ ਤਰ੍ਹਾਂ ਦੇ ਪਕਵਾਨ ਉੱਥੇ ਬਣਾਏ ਜਾਂਦੇ ਸੀ ਅਤੇ ਪਰੋਸੇ ਜਾਂਦੇ ਸੀ। ਅੱਜ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਜੋ ਕਿੰਨੂ ਨੇ ਉਹ ਵੰਡੇ ਜਾ ਰਹੇ ਨੇ। ਸਾਡੇ ਨਾਲ ਆਗੂ ਮੌਜੂਦ ਨੇ, ਗੱਲ ਕਰ ਲੈਂਦੇ ਹਾਂ। ਕੀ ਨਾਮ ਵੀਰੇ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ ਜੀ, ਬੀਕੇਯੂ ਉਗਰਾਹਾਂ ਬਲਾਕ ਆਗੂ ਭਵਾਨੀਗੜ੍ਹ।
ਲਾਡੀ ਜੀ, ਅੱਜ ਕਿੰਨੂ ਤੇ ਜਲੇਬੀਆਂ ਵੰਡੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਵੇਖਦੇ?
ਇਹ ਜੀ ਅਸੀਂ ਵੇਖਦੇ ਹਾਂ ਜਿਹੜੀ ਮੋਦੀ ਦੇ ਧੌਣ ਚ ਕੀਲਾ ਗਾ ਉਹ ਨਿਕਲਣ ਜਾ ਰਿਹਾ। ਇਸ ਗੱਲ ਤੋਂ ਪਤਾ ਲੱਗਦਾ ਵੀ ਪਿੰਡਾਂ ਦੇ ਵਿੱਚੋਂ ਜਦੋਂ ਲੋਕ ਉੱਠ ਕੇ ਇਸ ਤਰ੍ਹਾਂ ਦੀ ਆਪਦੀ ਸੇਵਾ, ਜਿਹੜਾ ਜਿਸ ਜੋ ਸੇਵਾ ਜੋਗਾ ਉਹ ਸੇਵਾ ਕਰਨ ਲੱਗ ਜੇ, ਕੋਈ ਪੈਸਿਆਂ ਦੀ ਕਰਦਾ, ਫੰਡ ਦੀ ਸੇਵਾ ਕਰਦਾ, ਕੋਈ ਇੱਥੇ ਗੱਦੇ ਵੀ ਭੇਜ ਰਿਹਾ, ਕੋਈ ਇੱਥੇ ਲੰਗਰ ਭੇਜ ਰਿਹਾ, ਕੋਈ ਕੀਨੂ ਭੇਜ ਰਿਹਾ, ਵੱਖ-ਵੱਖ ਤਰ੍ਹਾਂ ਨਾਲ ਜਿਹੜਾ ਜਜ਼ਬਾ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਉਹ ਜਜ਼ਬਾ ਵੱਡੇ ਤੌਰ ਤੇ ਜਾਗ ਪਿਆ। ਜਿਵੇਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਪਿੰਡਾਂ 'ਚੋਂ ਲੰਗਰ ਬਣਾ ਕੇ ਨੌਜਵਾਨ ਵੱਡੀ ਪਾਣੀ ਦੀ ਸੇਵਾ ਲਿਜਾ ਕੇ ਦੇ ਰਹੇ ਨੇ। ਕਿਉਂ ਦੇ ਰਹੇ ਨੇ? ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੇ Punjab ਨਾਲ, ਸਾਡੇ ਲੋਕਾਂ ਨਾਲ ਹੱਕਾਂ ਪ੍ਰਤੀ ਧੱਕਾ ਹੋ ਰਿਹਾ। ਜਿੰਨਾ ਚਿਰ ਸਾਡੇ ਹੱਕ ਨੇ ਇਕੱਠੇ ਨਹੀਂ ਹੁੰਦੇ ਤੇ ਤੁਰਦੇ ਨਹੀਂ। ਜਿਹੜੇ ਗਰੀਬ ਪਰਿਵਾਰ ਨੇ ਉਹ ਆਪ ਜਾ ਸਕਦੇ ਨੇ, ਉਹ ਪਹੁੰਚ ਜਾਂਦੇ ਨੇ ਉੱਥੇ। ਜਿਹੜੇ ਬੰਦੇ ਨਹੀਂ ਜਾ ਰਹੇ, ਕੰਮ ਕਰਦੇ ਨੇ ਘਰਾਂ 'ਚ, ਪਿੰਡਾਂ 'ਚ, ਉਹ ਆਪਦੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਪੈਸੇ ਇਕੱਠੇ ਕਰਕੇ ਲੰਗਰ ਬਣਾ ਕੇ ਪਾਣੀ ਦੀ ਸੇਵਾ, ਕੀਨੂਆਂ ਦੀ ਸੇਵਾ, ਜਲੇਬੀਆਂ ਦੀ ਗਿਣ ਨਹੀਂ ਸਕਦੇ। ਇਸ ਤਰ੍ਹਾਂ ਦੀ ਉਹ ਸੇਵਾ ਬਚਾ ਰਹੇ ਨੇ। ਇਹ ਮੋਦੀ ਨੂੰ ਸੋਚ ਲੈਣਾ ਚਾਹੀਦਾ ਵੀ ਕੁੱਲ ਦੁਨੀਆ Punjab ਦੀ ਉੱਠ ਖੜੀ।
ਤਾਂ ਬਿਲਕੁਲ ਇਹਨਾਂ ਨੇ ਆਖਿਆ ਕਿ ਹੁਣ Punjab ਦੇ ਵਿੱਚੋਂ ਕੋਈ ਜਲੇਬੀਆਂ ਭੇਜ ਰਿਹਾ, ਕੋਈ ਕਿੰਨੂ ਭੇਜ ਰਿਹਾ, ਕਿਉਂਕਿ ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਵਿੱਚ ਵੀ ਵੇਖਿਆ ਸੀ ਕਿ ਲੋਕ ਆਪ ਮੁਹਾਰੇ ਹੋ ਕੇ ਵੱਡੇ ਹਰ ਇੱਕ ਚੀਜ਼ ਦਾ ਲੰਗਰ ਲਗਾਇਆ ਜਾ ਰਿਹਾ ਸੀ। ਪਰ ਉੱਥੇ ਹੀ ਕਿਸ ਤਰ੍ਹਾਂ ਦੇਖਦੇ ਹੋ ਬਈ, ਇੱਕ ਪਾਸੇ ਸੰਘਰਸ਼ ਚੱਲ ਰਿਹਾ ਤੇ ਦੂਜੇ ਪਾਸੇ ਲੱਡੂ ਕਿੰਨੂਆਂ ਤੇ ਜਲੇਬੀਆਂ ਦੀ ਸੇਵਾ ਹੋ ਰਹੀ ਹੈ?
ਦੇਖੋ ਜੀ, ਇਹ ਲੋਕਾਂ ਦਾ ਜਿਹੜਾ ਰੋਹ ਆ ਉਹ ਕਿਸਾਨੀ ਮੁੱਦਿਆਂ ਨੂੰ ਲੈ ਕੇ, ਜਿਵੇਂ ਕਿ ਪਹਿਲਾਂ ਤੇਰਾਂ ਮਹੀਨਾ ਦਿੱਲੀ ਦੇ ਬਾਰਡਰਾਂ ਦੇ ਉੱਪਰ ਸੰਘਰਸ਼ ਲੜਿਆ ਜਿਹੜਾ, ਉਹਦੇ ਨਾਲ ਜਿਹੜੀਆਂ ਰਹਿੰਦੀਆਂ ਮੰਗਾਂ ਸੀਆਂ, ਜਿਹੜੇ ਮੰਨੀਆਂ ਹੋਈਆਂ ਸਰਕਾਰ ਨੇ, ਉਹਨਾਂ ਤੋਂ ਸਰਕਾਰ ਭੱਜੀ ਆ। ਉਹਦੇ ਵਾਸਤੇ ਦੁਬਾਰਾ ਸਾਡੇ ਕਿਸਾਨ ਨੇ ਜਿਹੜੇ ਉਹ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਪਰ ਸੰਘਰਸ਼ ਲੜਨ ਗਏ ਨੇ। ਤੇ ਜਿਹੜੇ ਸਾਡੇ ਪਿੰਡਾਂ ਦੇ ਵਿੱਚ ਲੋਕ ਨੇ, ਉਹ ਲੋਕ ਕੇ ਉਹਨਾਂ ਦੇ ਹਮਦਰਦੀ ਵਾਸਤੇ, ਜਿਵੇਂ ਕਿ ਮੌਕੇ ਦੀ ਸਰਕਾਰ ਨੇ ਉਹਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਤੇ ਪਲਾਸਟਿਕ ਦੀਆਂ ਗੋਲੀਆਂ ਸੁੱਟੀਆਂ ਨੇ, ਉਹਨਾਂ ਨੂੰ ਦੇਖਦੇ ਲੋਕਾਂ ਦੇ ਵਿੱਚ ਦੁਬਾਰਾ ਫੇਰ ਉਹ ਜੋਸ਼ ਭਰਿਆ ਹੋਇਆ ਜਿਹੜਾ, ਜਿਵੇਂ ਕਿ ਉਗਰਾਹਾਂ ਜਥੇਬੰਦੀ ਵੱਲੋਂ ਦੋ ਦਿਨਾਂ ਤੋਂ ਲੈ ਕੇ ਟੋਲ ਪਲਾਜ਼ੇ ਫ੍ਰੀ ਕਰੇ ਹੋਏ ਤੇ ਤੁਸੀਂ ਦੇਖ ਸਕਦੇ ਹੋ ਇੱਥੇ ਅੱਜ ਲੋਕਾਂ ਨੇ ਦੁਬਾਰਾ ਫਿਰ ਉਸੇ ਤਰ੍ਹਾਂ ਲੰਗਰ ਲੈ ਕੇ ਆਏ ਨੇ, ਕੋਈ ਜਲੇਬੀਆਂ ਦਾ ਲੰਗਰ, ਕੋਈ ਕਿੰਨੂਆਂ ਦਾ ਲੰਗਰ ਆ ਜਿਹੜਾ ਕਿ ਇੱਥੇ ਮੋਦੀ ਹਕੂਮਤ ਨੂੰ ਦੱਸਣਾ ਚਾਹੁੰਦੇ ਨੇ ਲੋਕ ਕਿ ਹਲੇ ਲੋਕਾਂ ਦੇ ਵਿੱਚ ਜਜ਼ਬਾ ਜਿਹੜਾ ਉਦੋਂ ਵੱਧ ਕੇ ਜਨੂੰਨ ਆ, ਜਿਹੜਾ ਹੌਸਲਾ, ਉਹ ਲੜਾਈ ਲੜਨ ਵਾਸਤੇ ਤਿਆਰ ਨੇ। ਇਸ ਵਾਸਤੇ ਮੋਦੀ ਨੂੰ ਤੇ ਖੱਟਰ ਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕੰਧ ਤੇ ਲਿਖਿਆ ਪੜ੍ਹ ਲੈ ਕੇ ਲੋਕ ਜਿਹੜੇ ਸੰਘਰਸ਼ ਦੇ ਵਿੱਚ ਆਉਣ ਨੂੰ ਫਿਰ ਦੁਬਾਰਾ ਤਿਆਰ ਨੇ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਹੁਣ ਸੰਘਰਸ਼ ਲੰਮਾ ਚੱਲੇਗਾ ਤੇ ਲੋਕ ਤਿਆਰੀ ਵੀ ਕਰ ਬੈਠੇ ਨੇ। ਕੀ ਨਾਮ ਵੀਰੇ?
ਮੇਰਾ ਨਾਮ ਕਰਮਚੰਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਪ੍ਰਚਾਰ।
ਕਿਸ ਤਰ੍ਹਾਂ ਵੇਖਦੇ ਹੋ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਆਖਿਆ ਕਿ ਹੁਣ ਲੱਗਦਾ ਕਿ ਲੋਕਾਂ ਨੇ ਵੀ ਤਿਆਰੀ ਖਿੱਚ ਲਿੱਤੀ ਗਈ ਆ, ਲੋਕ ਕਹਿੰਦੇ ਨੇ ਕਿ ਜੋ ਧਰਨੇ ਤੇ ਬੈਠੇ ਨੇ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਥੋੜ ਨਹੀਂ ਆਉਣ ਦਿੱਤੀ ਜਾਊਗੀ?
Punjab ਦੇ ਬਹਾਦਰ ਲੋਕ ਨੇ ਇਹ, ਪਹਿਲਾਂ ਵੀ ਇਹਨਾਂ ਨੇ ਲੰਬਾ ਸਮਾਂ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠ ਕੇ ਲੜਾਈ ਲੜੀ ਆ। ਜਿਹੜੀਆਂ ਮੋਦੀ ਸਰਕਾਰ ਨੇ ਮੰਗਾਂ ਮੰਨੀਆਂ ਤੀਆਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਦੁਬਾਰਾ ਤੋਂ ਫਿਰ ਕਿਸਾਨ ਉੱਠ ਕੇ ਅੱਜ ਬਾਰਡਰਾਂ ਤੇ ਡਟੇ ਨੇ। ਅਸੀਂ ਸੰਯੁਕਤ ਮੋਰਚੇ ਵੱਲੋਂ ਉਹਨਾਂ ਦੀ ਸਪੋਰਟ ਦੇ ਉੱਤੇ ਜਿਹੜੇ ਇਹ ਕਾਰਪੋਰੇਟ ਘਰਾਣਿਆਂ ਦੇ ਤੇ ਜਿਵੇਂ ਟੋਲ ਪਲਾਜ਼ੇ ਹੋ ਗਏ ਜਾਂ ਜਿਹੜੇ ਬੀਜੇਪੀ ਦੇ ਤਿੰਨ ਵੱਡੇ ਚਿਹਰੇ ਤੇ ਜਿਵੇਂ ਕੈਪਟਨ ਅਮਰਿੰਦਰ ਸਿੰਘ ਤੇ ਸੁਨੀਲ ਜਾਖੜ, ਕੇਵਲ ਢਿੱਲੋਂ, ਉਹਨਾਂ ਦੀਆਂ ਕੋਠੀਆਂ ਦਾ ਪੂਰਨ ਤੌਰ ਤੇ ਘਿਰਾਓ ਕੀਤਾ ਹੋਇਆ।
ਅੱਜ ਲੱਡੂ, ਜਲੇਬੀਆਂ ਤੇ ਕਿੰਨੂ ਵੰਡੇ ਜਾ ਰਹੇ ਨੇ, ਕੀ ਇਸ ਲੱਗਦਾ ਕਿ ਜੋ ਜਿਸ ਤਰ੍ਹਾਂ ਦੋ ਹਜ਼ਾਰ ਵੀਹ ਦੇ ਵਿੱਚ ਵੇਖਿਆ ਸੀ ਕਿ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦਾ ਲੰਗਰ ਲੋਕਾਂ ਨੂੰ ਮਿਲ ਰਿਹਾ ਸੀ ਕਿ ਜੋ ਕਿ ਸੋਚਿਆ ਵੀ ਨਹੀਂ ਹੋਣਾ ਸੀ?
ਇਹ ਲੋਕਾਂ ਦੀ ਆਪਣੀ ਆਪਣੀ ਸੋਚ ਹੈ। ਸਾਰੇ ਲੋਕ ਇਹ ਸੋਚਦੇ ਨੇ ਵੀ ਜੇ ਮੈਂ ਨਹੀਂ ਮੋਰਚਿਆਂ ਦੇ ਵਿੱਚ ਜਾ ਸਕਦਾ, ਜਿਹੜੇ ਲੋਕ ਗੁੰਜਾਇਸ਼ ਰੱਖਦੇ ਨੇ ਉਹ ਕੋਈ ਜਲੇਬੀਆਂ ਦਾ ਲੰਗਰ ਲਾਉਂਦਾ, ਕੋਈ ਕਿਨੂਆਂ ਦਾ ਲੰਗਰ ਲਾਉਂਦਾ, ਕੋਈ ਲੱਡੂ ਵੰਡ ਕੇ ਜਾਂਦਾ, ਇਸ ਤਰ੍ਹਾਂ ਕੋਈ ਗੱਦੇ ਬਿਸਤਰੇ ਕੰਬਲ ਦਾ ਹੀ ਸੇਵਾ ਕਰਦਾ। ਉਹ ਇਸ ਤਰ੍ਹਾਂ ਲੋਕ ਸਾਰੇ ਰਲ ਮਿਲ ਕੇ ਇਸ ਸੰਘਰਸ਼ੀ ਯੋਧੇ ਨੇ ਜਿਹੜੇ ਡਟੇ ਹੋਏ ਨੇ, ਉਹਨਾਂ ਦੀ ਸੇਵਾ ਤੇ ਲੱਗੇ ਹੋਏ ਨੇ ਪਿੰਡਾਂ ਦੇ।
ਹੁਣ ਸਮਝਿਆ ਜਾਵੇ ਕਿ ਲੰਮਾ ਮੋਰਚਾ ਚੱਲਣ ਦੀ ਜੋ ਤਿਆਰੀ ਕੀਤੀ ਜਾ ਰਹੀ, ਜਿਸ ਤਰ੍ਹਾਂ ਅੱਜ ਨਵੇਂ ਗੱਦੇ ਵੀ ਆਏ ਨੇ?
ਇਹ ਲੋਕਾਂ ਦੀ ਜਿਹੜੀ ਜਥੇਬੰਦੀ ਦੀ ਪੂਰਨ ਤੌਰ ਤੇ ਪੂਰੀ ਤਿਆਰੀ ਆ, ਜਿੰਨਾ ਮਰਜ਼ੀ ਸਮਾਂ ਲੱਗ ਜੇ, ਜਦ ਤੱਕਰ ਉਹ ਰਹਿੰਦੀਆਂ ਮੰਗਾਂ ਇਹ ਸਰਕਾਰ ਦੇ ਨੱਕ ਦੇ ਵਿੱਚ ਦਮ ਨਹੀਂ ਲਿਆ ਕੇ ਛੱਡਦੇ, ਉਹ ਨਹੀਂ ਲਾਗੂ ਕਰਦਾ, ਓਨਾ ਚਿਰ ਅਸੀਂ ਇਹਨਾਂ ਮੋਰਚਿਆਂ ਦੇ ਉੱਤੇ ਪੂਰਨ ਤੌਰ ਤੇ ਡਟੇ ਰਹਾਂਗੇ।
ਜੀ ਬਿਲਕੁਲ, ਆਗੂਆਂ ਦਾ ਕਹਿਣਾ ਕਿ ਹਰ ਕੋਈ ਨਾ ਕੋਈ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾਉਂਦਾ, ਚਾਹੇ ਉਹ ਕਿੰਨੂਆਂ ਦੇ ਰੂਪ ਦੇ ਵਿੱਚ ਹੋਵੇ, ਜਲੇਬੀਆਂ ਦੇ ਰੂਪ ਦੇ ਵਿੱਚ ਜਾਂ ਫਿਰ ਲੱਡੂਆਂ ਦੇ ਰੂਪ ਦੇ ਵਿੱਚ ਹੋਵੇ। ਇਹਨਾਂ ਦਾ ਕਹਿਣਾ ਕਿ ਹੁਣ ਕਿਸਾਨ ਜਥੇਬੰਦੀਆਂ ਦੀਆਂ ਤਿਆਰੀਆਂ ਪੂਰੀਆਂ ਨੇ, ਉਸ ਤੱਕ ਉਸ ਵੇਲੇ ਤੱਕ ਸੰਘਰਸ਼ ਨੂੰ ਨਹੀਂ ਮੁਲਤਵੀ ਕੀਤਾ ਜਾਊਗਾ ਜਦੋਂ ਤੱਕ ਕੇਂਦਰ ਸਰਕਾਰ ਦੇ ਵੱਲੋਂ ਰਹਿੰਦੀਆਂ ਹੋਈਆਂ ਮੰਗਾਂ ਨੂੰ ਪੂਰਨ ਨਹੀਂ ਕੀਤਾ ਜਾਂਦਾ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।